Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਆਰੰਭ ਕਰਦੇ ਹਾਂ ਇਸ ਦਾ ਅਗਲਾ ਅਧਿਆਇ। ਪੁਸ਼ਪਿੰਦਰ ਨੂੰ ਉਹਦੀ ਮਾਂ ਨੇ ਘਰੋਂ ਨਹੀਂ ਨਿਕਲਣ ਦਿੱਤਾ ਸੀ। ਐਨੀ ਉਹਨੇ ਹਿੰਮਤ ਨਾ ਕੀਤੀ ਕਿ ਜ਼ਬਰਦਸਤੀ ਘਰੋਂ ਭੱਜ ਕੇ ਭਾਈ ਰੂਪੇ ਜਾਂ ਬੁਰਜ ਗਿੱਲਾਂ ਦੇ ਬੱਸ ਅੱਡੇ ਤੋਂ ਬੱਸ ਫੜੇ ਅਤੇ ਰਾਮਪੁਰੇ ਪ੍ਰੋਫੈਸਰ ਸੱਜਣ ਸਿੰਘ ਦੇ ਘਰ ਕਿਸੇ ਚਿੜੀ ਜਨੌਰ ਵਾਂਗ ਜਾ ਉਤਰੇ, ਆਪਣੇ ਪਿਆਰੇ ਨਸੀਬ ਦੀ ਬੁੱਕਲ ਵਿੱਚ, ਹਮੇਸ਼ਾ ਹਮੇਸ਼ਾ ਲਈ ਨਸੀਬ ਦੀ ਬੁੱਕਲ ਵਿੱਚ ਹੀ ਸਮਾ ਜਾਵੇ। ਪਿਓ ਤਾਂ ਘਰੋਂ ਉੱਠ ਗਿਆ ਸੀ, ਮੋਢੇ ਬੰਦੂਕ ਰੱਖੀ ਅਤੇ ਚਲਿਆ ਗਿਆ। ਦਿਆਲੋ ਨੂੰ ਤਾਂ ਪਤਾ ਹੀ ਸੀ ਕਿ ਉਹ ਮਹਿਮਾ ਸਰਕਾਰੀ ਨੂੰ ਜਾ ਰਿਹਾ ਹੈ, ਪਰ ਪੁਸ਼ਪਿੰਦਰ ਨੂੰ ਇਸ ਗੱਲ ਦਾ ਕੋਈ ਭੇਤ ਨਹੀਂ ਦਿੱਤਾ। ਉਹ ਕਿਧਰੇ ਵੀ ਗਿਆ ਹੋਵੇ, ਘਰ ਵਿੱਚ ਤਾਂ ਨਹੀਂ ਸੀ। ਇਕੱਲੀ ਮਾਂ ਸੀ। ਪੁਸ਼ਪਿੰਦਰ ਨੱਠ ਜਾਂਦੀ ਤਾਂ ਮਾਂ ਕੀ ਜੱਫੀ ਪਾ ਕੇ ਉਹਨੂੰ ਰੋਕ ਲੈਂਦੀ, ਪਰ ਨਹੀਂ, ਪੁਸ਼ਪਿੰਦਰ ਤੋਂ ਅਜਿਹਾ ਨਹੀਂ ਹੋ ਸਕਿਆ। ਖੰਭਾਂ ਜਲੇ ਪੰਛੀ ਵਾਂਗ ਨਿਤਾਣੀ ਬਣ ਕੇ ਉਹ ਘਰ ਵਿੱਚ ਹੀ ਬੈਠੀ ਰਹਿ ਗਈ। ਮਾਂ ਨੇ ਉਹਦੀ ਪੂਰੀ ਤਕੜਾਈ ਰੱਖੀ, ਬਸ ਕਿ ਉਹ ਘਰੋਂ ਬਾਹਰ ਨਾ ਹੋਵੇ। ਪੁਸ਼ਪਿੰਦਰ ਲਈ ਉਹਨਾਂ ਦੇ ਕਿਲੇ ਜਿਹਾ ਘਰ ਦਾ ਲੋਹੇ ਦਾ ਗੇਟ ਕਿਸੇ ਜ਼ਿਲ੍ਹਾ ਜੇਲ੍ਹ ਦਾ ਵੱਡਾ ਦਰਵਾਜ਼ਾ ਬਣ ਕੇ ਉਹਨੂੰ ਭੈ ਦੇਣ ਲੱਗਿਆ। ਉਹਨੂੰ ਲੱਗਿਆ ਉਹ ਇਸ ਜ਼ਾਲਮ ਤੇ ਜਾਬਰ ਗੇਟ ਤੋਂ ਕਦੇ ਵੀ ਪਾਰ ਨਹੀਂ ਜਾ ਸਕੇਗੀ। ਉਹਦੀ ਜ਼ਿੰਦਗੀ ਸਿਸਕ ਸਿਸਕ ਕੇ ਇਸ ਗੇਟ ਦੇ ਅੰਦਰ ਹੀ ਦਮ ਤੋੜ ਦੇਵੇਗੀ। 12 ਕੁ ਵਜੇ ਉਹ ਆਪਣੀ ਬੈਠਕ ਵਿੱਚ ਗਈ ਅਤੇ ਰਜਾਈ ਲੈ ਕੇ ਪੈ ਗਈ। ਮੂੰਹ ਸਿਰ ਢੱਕ ਲਿਆ। ਉਹ ਸੁਪਨਾ ਜਿਹਾ ਲੈਂਦੀ ਜਿਵੇਂ ਉਹ ਪ੍ਰੋਫੈਸਰ ਸੱਜਣ ਸਿੰਘ ਦੇ ਘਰ ਸਾਹਮਣੇ ਨਸੀਬ ਕੋਲ ਜਾ ਪਹੁੰਚੀ ਹੈ ਅਤੇ ਉਹ ਦੋਵੇਂ ਪ੍ਰੋਫੈਸਰ ਨਾਲ ਕੋਈ ਸਲਾਹ ਮਸ਼ਵਰਾ ਕਰ ਰਹੇ ਹਨ। ਘੰਟਾ ਭਰ ਉਹ ਇਸੇ ਸੁਪਨੇ ਸੰਸਾਰ ਵਿੱਚ ਵਿਚਰਦੀ ਰਹੀ। ਬੈਠਕ ਵਿੱਚ ਉਹਨੇ ਕਿਸੇ ਦੀ ਪੈੜ ਚਾਲ ਸੁਣੀ। ਉਹਦੀ ਜਮਾਤਨ ਕੁੜੀ ਤਰਖਾਣਾਂ ਦੀ ਜੈਲੋ ਉਹਨੂੰ ਮਿਲਣ ਆਈ ਸੀ। ਕਿਧਰੋਂ ਪਤਾ ਲੱਗ ਗਿਆ ਹੋਵੇਗਾ ਕਿ ਪੁਸ਼ਪਿੰਦਰ ਆਈ ਹੋਈ ਹੈ ਅਤੇ ਉਹ ਉਹਨੂੰ ਮਿਲਣ ਆ ਗਈ। BA ਕਰਨ ਤੋਂ ਬਾਅਦ ਉਹ ਵਿਹਲੀ ਸੀ। ਉਹਦੇ ਵਿਆਹ ਦਾ ਕਿਧਰੇ ਕੋਈ ਟਿਕਾਣਾ ਨਹੀਂ ਬਣਿਆ। ਉਹ ਕੋਈ ਟ੍ਰੇਨਿੰਗ ਲੈਣਾ ਚਾਹੁੰਦੀ ਸੀ, ਹੋਰ ਨਹੀਂ ਤਾਂ B.Ed ਕਰ ਲਵੇ। ਉਹਨੇ ਸੋਚਿਆ ਸੀ ਪੁਸ਼ਪਿੰਦਰ ਨੂੰ ਮਿਲ ਵੀ ਲਵੇਗੀ ਅਤੇ ਆਪਣੇ ਬਾਰੇ ਉਹਦੇ ਨਾਲ ਕੋਈ ਸਲਾਹ ਵੀ ਕਰ ਲਵੇਗੀ। ਮੂੰਹ ਤੋਂ ਰਜਾਈ ਲਾਹ ਕੇ ਪੁਸ਼ਪਿੰਦਰ ਜੈਲੋ ਵੱਲ ਬਿੱਟ-ਬਿੱਟ ਤੱਕਣ ਲੱਗੀ। ਮੂੰਹੋਂ ਕੁਝ ਨਾ ਬੋਲੀ, ਅੱਖਾਂ ਵਿੱਚ ਗਹਿਰ ਸੀ। ਜੈਲੋ ਉਹਨੂੰ ਇਸ ਤਰ੍ਹਾਂ ਢਾਂਡਿਆਂ ਵਾਂਗ ਝਾਕਦੀ ਨੂੰ ਦੇਖ ਕੇ ਪਹਿਲਾਂ ਤਾਂ ਹੈਰਾਨ ਹੋਈ, ਫਿਰ ਉਹਦੀ ਗੱਲ੍ਹ ਉੱਤੇ ਚੂੰਡੀ ਵੱਢ ਕੇ ਕਹਿਣ ਲੱਗੀ, ਬੈਠਣ ਨੂੰ ਵੀ ਨਹੀਂ ਆਖਣਾ ਮਜਾਜੜੇ, ਰਜਾਈ ਲੈ ਕੇ ਪਈ ਐ, ਬਹੁਤ ਥੱਕ ਗਈ?
ਉਹ ਫੇਰ ਵੀ ਨਹੀਂ ਬੋਲੀ। ਜੈਲੋ ਉਹਦੀਆਂ ਪੈਂਦਾਂ ਵੱਲ ਬੈਠ ਗਈ। ਦੋਵੇਂ ਹੱਥਾਂ ਵਿੱਚ ਆਪਣਾ ਚਿਹਰਾ ਫੜ ਕੇ ਦੂਜੇ ਬਿੰਦ ਹੀ ਉਹਦੀ ਰਜਾਈ ਖਿੱਚੀ। "ਪਿੰਦਰੇ, ਬੋਲਣਾ ਨਹੀਂ ਮੇਰੇ ਨਾਲ?" ਉਹ ਪਈ ਪਈ ਹੀ ਅੱਖਾਂ ਭਰ ਆਈ। ਜੈਲੋ ਉਹਦੇ ਵੱਲ ਝਾਕੀ, ਫੇਰ ਪੁੱਛਿਆ, "ਕਿਉਂ ਨਹੀਂ? ਕੀ ਗੱਲ ਆ? ਦੱਸ ਤਾਂ।" ਹੁਣ ਉਹਦੇ ਮੂੰਹੋਂ ਕੋਈ ਦੱਬੀ ਜਿਹੀ ਆਵਾਜ਼ ਨਿਕਲ ਰਹੀ ਸੀ, ਜਿਵੇਂ ਕੋਈ ਬੇਜਾਨ ਘਾਇਲ ਪਸ਼ੂ ਕਰਾਹ ਰਿਹਾ ਹੋਵੇ। ਜੈਲੋ ਨੇ ਉਹਨੂੰ ਪੌਂਚੇ ਤੋਂ ਫੜ ਕੇ ਬੈਠੀ ਕਰ ਲਿਆ। ਉਹਨੂੰ ਇਸ ਪ੍ਰਕਾਰ ਰੋਂਦੀ ਦੇਖ ਕੇ ਉਹ ਵੀ ਭੈਮਾਨ ਹੋ ਬੈਠੀ ਸੀ। ਜੈਲੋ ਕਹਿੰਦੀ, "ਪਿੰਦਰੇ, ਤੈਨੂੰ ਸਹੁੰ ਲੱਗੇ, ਤੂੰ ਗੱਲ ਦੱਸ ਦੇ ਕੀ ਐ? ਜੋ ਬਣਿਆ ਮੈਂ ਕਰੂੰਗੀ।" ਪੁਸ਼ਪਿੰਦਰ ਨੇ ਅੱਖਾਂ ਪੂੰਝ ਲਈਆਂ, ਚੁੱਪ ਹੋ ਗਈ ਤੇ ਫੇਰ ਦੱਸਣ ਲੱਗੀ, "ਬਾਪੂ ਜੀ ਗਏ ਆ ਅੱਜ।" "ਕਿੱਥੇ?" "ਮਹਿਮੇ ਸਰਕਾਰੀ ਨੂੰ। ਉੱਥੇ ਮੁੰਡਾ ਹੈ ਕੋਈ, ਦੇਖ ਗਿਆ ਸੀ ਮੈਨੂੰ, ਹਾਂ ਕਰ ਗਿਆ ਸੀ। ਹੁਣ ਮੇਰੀ ਜਾਨ 'ਚ ਵਿਆਹ ਨੂੰ ਕਹਿਣ ਗਏ ਆ।" "ਤੇ ਫਿਰ ਤੇਰੀ ਕੀ ਸਲਾਹ ਹੈ? ਨਸੀਬ ਵੀ ਆਇਆ ਹੋਇਆ?" "ਆਇਆ ਹੋਇਆ।" ਜੈਲੋ ਨੂੰ ਪੁਸ਼ਪਿੰਦਰ ਅਤੇ ਨਸੀਬ ਦੇ ਗੁਪਤ ਸੰਬੰਧਾਂ ਦਾ ਪਤਾ ਸੀ। ਪੁਸ਼ਪਿੰਦਰ ਨੇ ਆਪ ਹੀ ਉਹਨੂੰ ਇੱਕ ਦਿਨ ਦੱਸ ਦਿੱਤਾ ਸੀ। ਜੈਲੋ ਵਿਸ਼ਵਾਸ ਵਾਲੀ ਕੁੜੀ ਸੀ, ਪੁਸ਼ਪਿੰਦਰ ਦੀ ਚੰਗੀ ਸਹੇਲੀ। ਜੈਲੋ ਤਾਂ ਖੂਹ ਸੀ, ਉਹਦੇ ਕੋਲ ਕੋਈ ਗੱਲ ਭੋਰਾ ਭਰ ਵੀ ਕਿਧਰੇ ਬਾਹਰ ਨਹੀਂ ਸੀ ਨਿਕਲ ਸਕਦੀ। ਇੱਕ ਦਿਨ ਵੇਗ ਜਿਹੇ ਵਿੱਚ ਆ ਕੇ ਹੀ ਪੁਸ਼ਪਿੰਦਰ ਨੇ ਉਹਨੂੰ ਸਭ ਦੱਸ ਦਿੱਤਾ ਸੀ। "ਹਾਂ, ਕੱਲ੍ਹ ਰਾਤ ਆਇਆ ਸੀ, ਅੱਜ ਸਵੇਰੇ ਮੂੰਹ ਹਨੇਰੇ ਮੈਨੂੰ ਮਿਲ ਕੇ ਗਿਆ।" "ਪਤਾ ਨਹੀਂ ਲੱਗਿਆ ਘਰੇ ਕਿਸੇ ਨੂੰ?" "ਨਾ, ਬੈਠਕ 'ਚ ਪਈ ਸੀ ਇੱਥੇ ਹੀ ਮੈਂ। ਆਇਆ, ਗੱਲ ਕੀਤੀ ਅਤੇ ਚਲਿਆ ਗਿਆ। ਰਾਮਪੁਰੇ ਨੂੰ ਗਿਆ, ਉਡੀਕਦਾ ਹੋਊ ਪ੍ਰੋਫੈਸਰ ਦੇ ਘਰ।" "ਕਿਹੜੇ ਪ੍ਰੋਫੈਸਰ ਦੇ?" "ਸੱਜਣ ਸਿੰਘ ਦੇ। ਇੱਕੋ ਤਾਂ ਪ੍ਰੋਫੈਸਰ ਆ ਆਪਣਾ, ਹੋਰ ਕੌਣ ਐ ਇਸ ਦੁਨੀਆ 'ਚ? ਮੈਨੂੰ ਜਾਣ ਹੀ ਨਹੀਂ ਦਿੱਤਾ ਮਾਂ ਨੇ। ਉਹ ਉੱਥੇ ਬੈਠਾ ਹੋਣਾ, ਪਤਾ ਨਹੀਂ ਕੀ ਸੋਚਦਾ ਹੋਊਗਾ। ਹੁਣ ਫਿਰ?" "ਬਾਪੂ ਜੀ, ਜੇ ਵਿਆਹ ਦੀ ਤਰੀਕ ਬੰਨ੍ਹ ਆਏ ਤੇ ਫੇਰ ਜੇ ਮੱਲੋ ਮੱਲੀ ਵਿਆਹ ਵੀ ਹੋ ਗਿਆ ਤਾਂ ਕੀ ਕਰੂੰਗੀ ਮੈਂ?" "ਵਿਆਹ ਕਿਵੇਂ ਹੋ ਜੂ? ਤੂੰ ਚਾਹੇਂਗੀ ਤਾਂ ਹੀ ਹੋਊ।" "ਮੇਰੇ ਚਾਹੁਣ ਦਾ ਕੀ ਐ? ਇਹ ਤਾਂ ਮੈਂ ਦੱਸ ਦਿੰਨੀ ਆਂ।" "ਦੱਸ।" ਪੁਸ਼ਪਿੰਦਰ ਦੀਆਂ ਅੱਖਾਂ ਚਿਰਾਗ ਵਾਂਗ ਬਲ ਉੱਠੀਆਂ। ਉਹ ਸਿੱਧੀ ਹੋ ਕੇ ਬੈਠ ਗਈ। "ਮੈਂ ਸਿੱਧੀ ਹੀ ਚਿੱਠੀ ਲਿਖ ਦਿੰਨੀ ਆਂ ਉਸ ਮੁੰਡੇ ਨੂੰ। ਸਾਰੀ ਗੱਲ ਸਾਫ਼-ਸਾਫ਼ ਲਿਖ ਦੂੰਗੀ ਬਈ।" "ਹਾਂ, ਇਹ ਠੀਕ ਹੈ, ਐਂ ਕਰਦੀ ਆਂ। ਦੇਵਾਂ ਲਿਫਾਫਾ? ਮੁੰਡੇ ਦਾ ਨਾਂ ਕੀ ਹੈ, ਪਤਾ ਹੈ?" "ਹਾਂ, ਪੂਰਾ ਐਡਰੈਸ ਲਿਖਾ ਦਿੰਨੀ ਆਂ। ਗੁਰਜੰਟ ਸਿੰਘ, FCI inspector, ਪਿੰਡ ਅਤੇ ਡਾਕਖਾਨਾ ਮਹਿਮਾ ਸਰਕਾਰੀ, ਵਾਇਆ ਗੋਨਿਆਣਾ, ਜ਼ਿਲ੍ਹਾ ਬਠਿੰਡਾ। ਬਸ ਬਹੁਤ ਹੈ, ਚਿੱਠੀ ਉਹਨੂੰ ਮਿਲ ਜੂ।" ਲਿਫਾਫਾ ਲੈ ਕੇ ਜੈਲੋ ਚਿੱਠੀ ਲਿਖਣ ਲੱਗੀ। ਨਸੀਬ ਸੰਬੰਧੀ ਸਭ ਲਿਖ ਦਿੱਤਾ, ਇੱਥੋਂ ਤੱਕ ਕਿ ਪੁਸ਼ਪਿੰਦਰ ਦਾ ਵਿਆਹ ਨਸੀਬ ਨਾਲ ਹੋਵੇਗਾ। ਇਹਨਾਂ ਦਾ ਕਈ ਸਾਲਾਂ ਤੋਂ ਸੰਬੰਧ ਹੈ।
ਚਿੱਠੀ ਦੇ ਅੰਤ ਵਿੱਚ ਕਿਸੇ ਦਾ ਨਾਂ ਨਹੀਂ ਲਿਖਿਆ। ਜੈਲੋ ਨੇ ਆਪਣੇ ਘਰ ਜਾ ਕੇ ਕੋਈ ਬਹਾਨਾ ਲਾਇਆ। ਰਾਮਪੁਰੇ ਨੂੰ ਬੱਸਾਂ ਆਮ ਜਾਂਦੀਆਂ ਸਨ। ਉਹ ਭਾਈ ਰੂਪੇ ਜਾ ਕੇ ਬੱਸ ਚੜ੍ਹੀ। ਰਾਮਪੁਰੇ ਡਾਕਖਾਨੇ ਦੇ ਲੈਟਰ ਬਾਕਸ ਵਿੱਚ ਚਿੱਠੀ ਪਾ ਆਈ। ਪ੍ਰੋਫੈਸਰ ਸੱਜਣ ਸਿੰਘ ਦੇ ਘਰ ਵੀ ਗਈ। ਨਸੀਬ ਉੱਥੇ ਨਹੀਂ ਸੀ। ਉਹਨੇ ਪ੍ਰੋਫੈਸਰ ਤੋਂ ਉਹਦੀ ਬਾਬਤ ਪੁੱਛਿਆ, ਪਰ ਨਸੀਬ ਤਾਂ ਬਾਜ਼ਾਰ ਗਿਆ ਕਿੰਨੀ ਹੀ ਦੇਰ ਤੋਂ ਮੁੜਿਆ ਹੀ ਨਹੀਂ ਸੀ। ਪ੍ਰੋਫੈਸਰ ਕੀ ਦੱਸਦਾ? ਪ੍ਰੋਫੈਸਰ ਨੇ ਐਨੀ ਗੱਲ ਜ਼ਰੂਰ ਪੁੱਛੀ, ਤੂੰ ਭਾਈ ਜਰਨੈਲ ਨਸੀਬ ਬਾਰੇ ਕਿਉਂ ਪੁੱਛ ਰਹੀ ਐਂ? ਤੈਨੂੰ ਉਹਦੇ ਤੇ ਕੰਮ ਸੀ ਕੋਈ? ਹਾਂ ਸਰ, ਪੁਸ਼ਪਿੰਦਰ ਨੇ ਮੈਨੂੰ ਭੇਜਿਆ। ਉਹਨੂੰ ਤਾਂ ਉਹਦੇ ਘਰਦਿਆਂ ਨੇ ਆਉਣ ਨਹੀਂ ਦਿੱਤਾ। ਮੈਂ ਨਸੀਬ ਨੂੰ ਇਹੀ ਦੱਸਣਾ ਸੀ। ਉਹ ਤੁਹਾਡਾ ਭਲਾ ਹੋ ਜੇ। ਪ੍ਰੋਫੈਸਰ ਨੇ ਕਿਤਾਬ ਮੇਜ਼ ਉੱਤੇ ਮੂਧੀ ਮਾਰ ਕੇ ਆਪਣੀ ਐਨਕ ਉਤਾਰ ਲਈ ਅਤੇ ਸ਼ੀਸ਼ਿਆਂ ਨੂੰ ਰੁਮਾਲ ਨਾਲ ਸਾਫ਼ ਕਰਨ ਲੱਗਿਆ। ਆਪਣੇ ਖੱਬੇ ਗੋਡੇ ਨੂੰ ਹੱਥ ਨਾਲ ਪਲੋਸਦਾ ਉਹ ਕਹਿੰਦਾ, ਮੈਂ ਵੀ ਤਾਂ ਪੁਸ਼ਪਿੰਦਰ ਨੂੰ ਹੀ ਉਡੀਕੀ ਜਾਨਾ ਕੁੜੀਏ। ਮੈਂ ਤਾਂ ਆ ਬੈਠਾ, ਛੁੱਟੀ ਵੀ ਲਈ ਹੋਈ ਹੈ। ਹੋਰ ਦੱਸੋ। ਤੇ ਫਿਰ ਅਫਸੋਸ ਕਰਨ ਲੱਗਿਆ, ਲੈ ਲੈ ਬਈ, ਹੋਈ ਨਾ ਉਹੀ ਗੱਲ। ਤੇ ਫਿਰ ਜੈਲੇ ਨੂੰ ਆਖਿਆ, ਤੂੰ ਜਾ ਬੀਬਾ ਪਿੰਡ ਨੂੰ, ਦਿਨ ਢਲ ਰਿਹਾ, ਮੈਂ ਦੱਸ ਦੂੰ ਨਸੀਬ ਨੂੰ, ਆਊਗਾ ਤਾਂ ਇੱਥੇ ਹੀ। ਕਦੋਂ ਆਵੇ? ਸਰ, ਤੁਸੀਂ ਨਸੀਬ ਨੂੰ ਐਨੀ ਗੱਲ ਆਖ ਦਿਓ ਬਈ ਉਹ ਪਿੰਡ ਆ ਜੇ, ਮੈਨੂੰ ਮਿਲੇ, ਮੈਂ ਕਰੂ ਗੱਲ ਉਹਦੇ ਨਾਲ। ਹੁਣ ਜਦੋਂ। ਪ੍ਰੋਫੈਸਰ ਜੈਲੋ ਦੀ ਦਲੇਰੀ ਦੇਖ ਕੇ ਬਹੁਤ ਖੁਸ਼ ਹੋਇਆ, ਕਹਿਣ ਲੱਗਿਆ, ਜਦੋਂ ਤੂੰ ਕੁੜੀਏ ਸਾਡੇ ਨਾਲ ਐ, ਫੇਰ ਕਿਵੇਂ ਨਾ ਕਿਵੇਂ ਇਹ ਕੰਮ ਹੋ ਹੀ ਜਾਊ। ਜੈਲੋ ਦਿਨ ਛਿਪਣ ਤੱਕ ਕੋਠੀ ਪਹੁੰਚ ਗਈ। ਪਹਿਲਾਂ ਪੁਸ਼ਪਿੰਦਰ ਕੋਲ ਗਈ, ਸਾਰੀ ਗੱਲ ਦੱਸੀ। ਉਹਦੀਆਂ ਗੱਲਾਂ ਸੁਣ ਕੇ ਪੁਸ਼ਪਿੰਦਰ ਨੂੰ ਸੌਖਾ ਸਾਹ ਆਇਆ, ਪਰ ਬਾਰ-ਬਾਰ ਇਹੀ ਪੁੱਛੀ ਜਾਵੇ, ਚਿੱਠੀ ਚੰਗੀ ਤਰ੍ਹਾਂ ਬੰਦ ਕਰਕੇ ਪੋਸਟ ਕਰਤੀ ਸੀ? ਪਰ ਹੋਣੀ ਤਾਂ ਆਪਣੀ ਖੇਡ ਖੇਡ ਚੁੱਕੀ ਸੀ। ਬੰਦਾ ਕਿੰਨੀਆਂ ਬਿਉਂਤਾਂ ਬਣਾਉਂਦਾ ਹੈ, ਬੰਨ ਨੂੰ ਬੰਨ੍ਹਦਾ ਹੈ, ਦਿਮਾਗੀ ਚਾਲਾਂ ਚੱਲਦਾ ਹੈ, ਪਰ ਚੁਸਤੀਆਂ ਚਲਾਕੀਆਂ ਸਭ ਧਰੀਆਂ ਧਰਾਈਆਂ ਰਹਿ ਜਾਂਦੀਆਂ ਹਨ। ਜਰਵਾਣੇ ਉਦੋਂ ਵੱਧ ਚਲਾਕ ਹੁੰਦੇ ਹਨ। ਜ਼ੁਲਮ ਦੇ ਚਾਰ ਅੱਖਾਂ ਹੁੰਦੀਆਂ ਹਨ। ਸੱਚਾਈ ਤਾਂ ਅੰਨ੍ਹੀ ਹੋ ਕੇ ਹੀ ਬੈਠੀ ਰਹਿ ਜਾਂਦੀ ਹੈ। ਸ਼ਰਧਾ ਤਾਂ ਵਿਸ਼ਵਾਸ ਦੀ ਦਲਦਲ ਵਿੱਚ ਫਸੀ ਦੀ ਫਸੀ ਰਹਿ ਜਾਂਦੀ ਹੈ। ਹੋਣੀ ਸਭ ਪਾਸੇ ਮੂਧੇ ਮਾਰ ਦਿੰਦੀ ਹੈ। ਤੀਜੇ ਦਿਨ ਨਸੀਬ ਦੀ ਕਾਵਾਂ ਕੁੱਤਿਆਂ ਨੇ ਹਾਲ ਖਰਾਬ ਕੀਤੀ ਲਾਸ਼ ਪਿੰਡ ਆਈ। ਪੁਸ਼ਪਿੰਦਰ ਨੂੰ ਪਤਾ ਲੱਗਿਆ ਤਾਂ ਦੰਦਲਾਂ ਪੈ ਗਈਆਂ। ਮਾਂ ਧੂਣੀਆਂ ਧਖਾਉਂਦੀ ਫਿਰੇ, ਅਖੇ ਕੁੜੀ ਨੂੰ ਤਾਂ ਕਿਸੇ ਦੀ ਕਸਰ ਹੋ ਗਈ, ਦੰਦਲ ਭੰਨ ਦੇ, ਫੇਰ ਪੈ ਜਾਂਦੀ। ਦਿਆਲੋ ਤੇ ਹਰਿੰਦਰ ਸਿੰਘ ਨੂੰ ਇਸ ਗੱਲ ਦਾ ਸੰਸਾ ਨਹੀਂ ਸੀ ਕਿ ਕੁੜੀ ਦਾ ਇਹ ਹਾਲ ਕਿਉਂ ਹੋ ਰਿਹਾ ਹੈ, ਉਹ ਕਿੰਨੀ ਔਖੀ ਹੈ, ਕਿਧਰੇ ਉਹਦੀ ਜਾਨ ਹੀ ਨਾ ਨਿਕਲ ਜਾਵੇ। ਉਹਨੂੰ ਵੱਡਾ ਭੈ ਇਹ ਸੀ ਕਿ ਕੁੜੀ ਦੇ ਮੂੰਹੋਂ ਨਸੀਬ ਦਾ ਨਾਂ ਨਾ ਬਕਿਆ ਜਾਵੇ। ਅਜਿਹਾ ਕੁਝ ਹੋ ਗਿਆ ਤਾਂ ਖਾਨਦਾਨ ਦੀ ਇੱਜ਼ਤ ਮਾਰੀ ਜਾਵੇਗੀ, ਲੋਕ ਪਤਾ ਨਹੀਂ ਕੀ ਕੀ ਗੱਲਾਂ ਕਰਨਗੇ। ਜੈਲੋ ਨੇ ਸੁਣਿਆ ਤਾਂ ਉਹ ਭੱਜੀ ਭੱਜੀ ਪੁਸ਼ਪਿੰਦਰ ਕੋਲ ਆਈ। ਉਹਦਾ ਇਹ ਹਾਲ ਦੇਖ ਕੇ ਉਹ ਉਹਨੂੰ ਸਾਂਭਣ ਲੱਗੀ।
ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।